ਹਾਂਜੀ ਸਰ, ਬੱਧਨੀ ਕਲਾਂ ਕਤਲ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂਜੀ, ਆਪਣੇ ਮਾਨਯੋਗ ਡੀਆਈ ਸਾਹਿਬ ਫਰੀਦਕੋਟ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ ਥਾਣਾ ਬੱਧਨੀ ਕਲਾਂ ਪੁਲਿਸ ਨੂੰ ਮ- ਵਧੀਆ ਕਾਮਯਾਬੀ ਮਿਲੀ ਹੈ। ਜਿਹੜਾ ਮਿਤੀ ਚਾਰ ਦਸ ਪੱਚੀ ਨੂੰ ਲਾਲੀ ਖਾਨ ਵਾਸੀ ਬੱਧਨੀ ਕਲਾਂ ਨੇ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਅਣਪਛਾਤੇ ਸੀਗੇ, ਇਹਨਾਂ ਨੇ ਅਹ, ਪਾਈਪਾਂ ਨਾਲ ਕੁੱਟਮਾਰ ਕਰਕੇ ਜਿਹੜੇ ਬੱਧਨੀ ਕਲਾਂ ਸਿੱਟ ਗਏ ਸੀ। ਜਿਹੜਾ ਇਹਨਾਂ ਨੂੰ ਅਸੀਂ ਜਿਹੜਾ ਆਪਣੇ ਅਹ, ਆਪਣੇ ਲਾਲੀ ਖਾਨ ਸੀ, ਸੱਟਾਂ ਤੋਂ ਬਾਅਦ ਜਿਹੜਾ ਇਹਨੂੰ ਅਹ, ਸਿਵਲ ਹਸਪਤਾਲ ਮੋਗਾ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਡਾਕਟਰ ਨੇ ਰੈਫਰ ਅਹ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਹ, ਫਰੀਦਕੋਟ ਜਿਹੜਾ ਅਹ, ਰੈਫਰ ਕਰਤਾ ਸੀ, ਜਿਹੜਾ ਉੱਥੇ ਮਿਤੀ ਪੰਜ ਦਸ ਪੱਚੀ ਨੂੰ ਲਾਲੀ ਖਾਨ ਦੀ ਜਿਹੜੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਮੰਨ ਵਾਲੇ ਦੇ ਭਰਾ ਸੁਖਚੈਨ ਖਾਨ ਦੇ ਬਿਆਨ ਤੇ ਐਫ ਆਈ ਆਰ ਨੰਬਰ ਇੱਕ ਸੌ ਚੁਰਾਸੀ ਮਿਤੀ ਛੇ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਹਾਈਫਨ ਪੰਜ ਬੀ ਐਨ ਐਸ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਜਿਹੜਾ ਜਿਹੜੇ ਮੁਲਜ਼ਮ ਨੇ, ਇਹਨਾਂ ਦੀ ਪਹਿਚਾਣ ਇਸ ਤਰ੍ਹਾਂ ਹੋਈ ਹੈ। ਜਿਹੜਾ ਮਾਸਟਰਮਾਈਂਡ ਸੀ ਗੁਰਮੀਤ ਸਿੰਘ ਅਹ, ਗੱਗੂ ਸਨ of Sewak Singh, Badhni Kalan ਦਾ ਰਹਿਣ ਵਾਲਾ, ਤੇ ਜਿਹਨੇ ਰੈਕੀ ਕੀਤੀ ਹੈ ਕਾਕਾ ਇਲੀਅਸ ਅਹ, ਮੋਟਾ ਕੈਲਾ ਸਨ of Baljinder Singh, Badhni Kalan, ਜਿਹੜੇ ਗ੍ਰਿਫਤਾਰ ਅਸੀਂ ਕਰ ਲਏ ਨੇ। ਜਿਹੜਾ
ਸਰ, ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਦੋਸ਼ੀਆਂ ਖਿਲਾਫ?
ਜਿਹੜਾ ਅਸੀਂ ਅੱਜ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਦੋਨਾਂ ਨੂੰ ਪੇਸ਼ ਕਰਕੇ ਇਹਨਾਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਦੋਸ਼ੀਆਂ ਦਾ ਸਰ ਰਿਮਾਂਡ ਮਿਲਿਆ ਜੀ?
ਰਿਮਾਂਡ ਇਹ ਦੋ ਦਿਨ ਦਾ ਅ, ਮਿਲਿਆ ਤੇ ਰਿਮਾਂਡ ਲੈ ਕੇ ਜਿਹੜੇ ਇਹਨਾਂ ਦੀ ਅੱਜ ਅਸੀਂ ਪੁੱਛਗਿੱਛ ਕਰਾਂਗੇ।
ਇਹਨਾਂ ਦੀ ਸਰ ਇਸ ਕੁੱਟਮਾਰ ਦਾ ਕੀ ਕਾਰਨ ਸਾਹਮਣੇ ਆਇਆ ਜੀ ਹੁਣ ਤੱਕ?
ਹਾਲੇ ਅਸੀਂ ਤਫਤੀਸ਼ ਚੱਲ ਰਹੀ ਹੈ, ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਹਾਂਜੀ ਸਰ, ਬੱਧਨੀ ਕਲਾਂ ਕਤਲ ਮਾਮਲੇ ਵਿੱਚ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਹਾਂਜੀ, ਆਪਣੇ ਮਾਨਯੋਗ ਡੀਆਈ ਸਾਹਿਬ ਫਰੀਦਕੋਟ, ਮਾਨਯੋਗ ਐਸਐਸਪੀ ਸਾਹਿਬ ਮੋਗਾ ਸ੍ਰੀ ਅਜੇ ਗਾਂਧੀ ਜੀ ਦੀ ਡਾਇਰੈਕਸ਼ਨ ਤੇ ਕੰਮ ਕਰਦੇ ਆ ਥਾਣਾ ਬੱਧਨੀ ਕਲਾਂ ਪੁਲਿਸ ਨੂੰ ਮ- ਵਧੀਆ ਕਾਮਯਾਬੀ ਮਿਲੀ ਹੈ। ਜਿਹੜਾ ਮਿਤੀ ਚਾਰ ਦਸ ਪੱਚੀ ਨੂੰ ਲਾਲੀ ਖਾਨ ਵਾਸੀ ਬੱਧਨੀ ਕਲਾਂ ਨੇ ਤਿੰਨ ਮੋਟਰਸਾਈਕਲ ਸਵਾਰ ਜਿਹੜੇ ਅਣਪਛਾਤੇ ਸੀਗੇ, ਇਹਨਾਂ ਨੇ ਅਹ, ਪਾਈਪਾਂ ਨਾਲ ਕੁੱਟਮਾਰ ਕਰਕੇ ਜਿਹੜੇ ਬੱਧਨੀ ਕਲਾਂ ਸਿੱਟ ਗਏ ਸੀ। ਜਿਹੜਾ ਇਹਨਾਂ ਨੂੰ ਅਸੀਂ ਜਿਹੜਾ ਆਪਣੇ ਆਪਣੇ ਲਾਲੀ ਖਾਨ ਸੀ, ਸੱਟਾਂ ਤੋਂ ਬਾਅਦ ਜਿਹੜਾ ਇਹਨੂੰ ਅਹ, ਸਿਵਲ ਹਸਪਤਾਲ ਮੋਗਾ ਦਾਖਲ ਕਰਾਇਆ ਗਿਆ ਤੇ ਉਸ ਤੋਂ ਬਾਅਦ ਡਾਕਟਰ ਨੇ ਰੈਫਰ ਅਹ, ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਅਹ, ਫਰੀਦਕੋਟ ਜਿਹੜਾ ਅਹ, ਰੈਫਰ ਕਰਤਾ ਸੀ, ਜਿਹੜਾ ਉੱਥੇ ਮਿਤੀ ਪੰਜ ਦਸ ਪੱਚੀ ਨੂੰ ਲਾਲੀ ਖਾਨ ਦੀ ਜਿਹੜੀ ਡੈਥ ਹੋ ਗਈ ਸੀ। ਤੇ ਉਸ ਤੋਂ ਬਾਅਦ ਮੰਨ ਵਾਲੇ ਦੇ ਭਰਾ ਸੁਖਚੈਨ ਖਾਨ ਦੇ ਬਿਆਨ ਤੇ ਐਫ I R number ਇੱਕ ਸੌ ਚੁਰਾਸੀ ਮਿਤੀ ਛੇ ਦਸ ਪੱਚੀ ਅੰਡਰ ਸੈਕਸ਼ਨ ਇੱਕ ਸੌ ਤਿੰਨ ਤੇ ਤਿੰਨ ਹਾਈਫਨ ਪੰਜ ਬੀ ਐਨ ਐਸ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀ। ਜਿਹੜਾ ਜਿਹੜੇ ਮੁਲਜ਼ਮ ਨੇ, ਇਹਨਾਂ ਦੀ ਪਹਿਚਾਣ ਇਸ ਤਰ੍ਹਾਂ ਹੋਈ ਹੈ। ਜਿਹੜਾ ਮਾਸਟਰਮਾਈਂਡ ਸੀ ਗੁਰਮੀਤ ਸਿੰਘ ਅਹ, ਗੱਗੂ ਸਨ of Sewak Singh, Badhni Kalan ਦਾ ਰਹਿਣ ਵਾਲਾ, ਤੇ ਜਿਹਨੇ ਰੈਕੀ ਕੀਤੀ ਹੈ ਕਾਕਾ ਇਲੀਅਸ ਅਹ, ਮੋਟਾ ਕੈਲਾ ਸਨ of Baljinder Singh, Badhni Kalan, ਜਿਹੜੇ ਗ੍ਰਿਫਤਾਰ ਅਸੀਂ ਕਰ ਲਏ ਨੇ। ਜਿਹੜਾ
ਸਰ, ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਦੋਸ਼ੀਆਂ ਖਿਲਾਫ?
ਜਿਹੜਾ ਅਸੀਂ ਅੱਜ ਜਿਹੜਾ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਦੋਨਾਂ ਨੂੰ ਪੇਸ਼ ਕਰਕੇ ਇਹਨਾਂ ਨੂੰ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ।
ਦੋਸ਼ੀਆਂ ਦਾ ਸਰ ਰਿਮਾਂਡ ਮਿਲਿਆ ਜੀ?
ਰਿਮਾਂਡ ਇਹ ਦੋ ਦਿਨ ਦਾ ਅ, ਮਿਲਿਆ ਤੇ ਰਿਮਾਂਡ ਲੈ ਕੇ ਜਿਹੜੇ ਇਹਨਾਂ ਦੀ ਅੱਜ ਅਸੀਂ ਪੁੱਛਗਿੱਛ ਕਰਾਂਗੇ।
ਇਹਨਾਂ ਦੀ ਸਰ ਇਸ ਕੁੱਟਮਾਰ ਦਾ ਕੀ ਕਾਰਨ ਸਾਹਮਣੇ ਆਇਆ ਜੀ ਹੁਣ ਤੱਕ?
ਹਾਲੇ ਅਸੀਂ ਤਫਤੀਸ਼ ਚੱਲ ਰਹੀ ਹੈ, ਜੋ ਵੀ ਗੱਲ ਸਾਹਮਣੇ ਆਉਂਦੀ ਹੈ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।